ਹਿੰਦ। ਸ੍ਰੀ ਗੰਗਾਨਗਰ ਰੋਡ ਤੇ ਲਾਈਟਾਂ ਦੀ ਸਮੱਸਿਆ ਕਈ ਸਾਲਾਂ ਪੁਰਾਣੀ ਸੀ ਤੇ ਅੱਜ ਇੱਥੋਂ ਦੇ ਵਸਨੀਕਾਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਇਸ ਸਮੱਸਿਆ, ਇਸ ਕੋਹੜ ਨੂੰ ਕੱਢਣ ਵਾਸਤੇ ਇੱਥੇ ਲਾਈਟਾਂ ਦਾ ਕੰਮ ਸ਼ੁਰੂ ਹੋ ਗਿਆ। ਇੱਥੋਂ ਦੇ ਵਸਨੀਕਾਂ ਦੀ ਸ਼ਾਬਾਸ਼ੀ ਹੈ, ਉਹਨਾਂ ਦੇ ਹੌਸਲੇ ਨੂੰ ਸਲਾਮੀ ਹੈ ਕਿ ਉਹਨਾਂ ਨੇ ਕਿਸੇ ਵੀ ਪੋਲੀਟੀਕਲੀ ਐਕਟਿਵ ਜਿਹੜੇ ਲੀਡਰ ਹੈ, ਉਹਨਾਂ ਤੇ ਡਿਪੈਂਡ ਨਾ ਹੋ ਕੇ ਆਪਦੀ ਬਹਾਦਰੀ ਦੀ, ਆਪਦੇ ਹੌਸਲੇ ਦਾ ਸਬੂਤ ਦਿੱਤਾ ਹੈ ਤੇ ਅੱਜ ਉਹਨਾਂ ਦੇ ਆਪਦੇ ਯਤਨਾਂ ਕਰਕੇ ਇੱਥੇ ਲਾਈਟਾਂ ਲੱਗਣ ਜਾ ਰਹੀਆਂ। ਕਈ ਸਾਲ ਪੁਰਾਣੀ ਗੱਲ ਹੈ, ਇੱਥੇ ਲਾਈਟਾਂ ਇੱਕ ਬੰਦ ਹੋਈ, ਫਿਰ ਦੂਜੀ ਹੋਈ, ਫਿਰ ਹੌਲੀ ਹੌਲੀ ਕਰਕੇ ਸਾਰੀਆਂ ਲਾਈਟਾਂ ਇੱਥੇ ਬੰਦ ਹੋ ਗਈਆਂ। ਪਿਛਲੇ ਸਾਲ 8,65,000 ਦੀ ਗ੍ਰਾਂਟ ਸੈਕਟਰੀ ਲੋਕਲ ਬਾਡੀ ਤੋਂ ਸੈਂਕਸ਼ਨ ਕਰਾ ਕੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਮਿਲੀ, ਪਰ ਲਾਈਟਾਂ ਨਾ ਲੱਗੀਆਂ। ਤੇ ਅੱਜ ਇੱਥੋਂ ਦੇ ਵਸਨੀਕਾਂ ਦੇ ਹੌਸਲੇ ਸਦਕੇ ਲਾਈਟਾਂ ਲੱਗਣ ਜਾ ਰਹੀਆਂ ਤੇ ਇਸ ਬਾਰੇ ਹੋਰ ਸਾਨੂੰ ਗੱਲਾਂ ਦੱਸਣਗੇ ਸਾਡੇ ਬਹੁਤ ਸਤਿਕਾਰਯੋਗ ਓਮ ਪ੍ਰਕਾਸ਼ ਫੁਕਰਕਾ ਜੀ।
ਦੋਸਤੋ, ਨਮਸਕਾਰ। ਜਿਵੇਂ ਕਿ ਦੱਤਾ ਜੀ ਨੇ ਦੱਸਿਆ ਹੈ ਵੀ ਪੈਸਾ ਪਹਿਲਾਂ ਹੀ ਮਨਜ਼ੂਰ ਹੋ ਚੁੱਕਿਆ ਹੈ, ਪਰ ਸਰਕਾਰ ਨੇ ਮਨ ਬਣਾਇਆ, ਨਗਰ ਨਿਗਮ ਨੇ ਮਨ ਬਣਾਇਆ ਵੀ ਲੋਕਾਂ ਨੂੰ ਖੱਜਲ ਕਰਨਾ। ਅੱਜ ਮੈਂ ਸਵੇਰੇ ਨਹਿਰੂ ਪਾਰਕ 'ਚ ਖੜਿਆ ਸੀ, ਪੱਤਰਕਾਰ ਨੇ ਪੁੱਛਿਆ ਵੀ ਪਾਣੀ ਕਿਉਂ ਖੜਿਆ ਹੁੰਦਾ ਹੈ, ਪਾਣੀ ਕਿਉਂ ਨਹੀਂ ਨਿਕਲਦਾ ਹੈਗਾ? ਤੇ ਮੈਂ ਦੱਸਿਆ, ਬਲਦੇਵ ਜੀ ਨੂੰ ਪਤਾ ਹੋਣਾ ਹੈ, ਪੁਰਾਣੇ ਟਾਈਮ 'ਚ ਬੋਰ ਜਿਹੜੇ ਕੀਤੇ ਹੋਏ ਸੀਗੇ, ਖੂਹ ਬਣੇ ਹੋਏ ਸੀਗੇ ਪਾਰਕ ਦੇ ਅੰਦਰ, ਜਿੰਨਾ ਹੀ ਪਾਣੀ ਆਉਂਦਾ ਤੁਰੰਤ ਥੱਲੇ ਚੱਲ ਜਾਂਦਾ ਸੀਗਾ। ਪਰ ਇਹਨਾਂ ਨੇ ਨਲਾਇਕੀ ਕਰਕੇ ਉੱਥੇ ਬੋਰ ਬੰਦ ਕਰ ਦਿੱਤੇ ਤਾਂ ਕਿ ਪਾਣੀ ਖੜਿਆ ਰਵੇ, ਮੁਸ਼ਕ ਮਾਰਦੀ ਰਵੇ, ਮਲੇਰੀਆ ਫੈਲਿਆ ਰਵੇ। ਐਸੇ ਤਰ੍ਹਾਂ ਹੀ ਇਹ ਲਾਈਟਾਂ ਕਿੰਨੇ ਦਿਨਾਂ ਤੋਂ ਮਨਜ਼ੂਰ ਹੋਈਆਂ ਪਈਆਂ ਸੀਗੀਆਂ। ਆਪਾਂ 18 ਅਗਸਤ ਨੂੰ ਕੈਂਡਲ ਮਾਰਚ ਕੱਢਿਆ ਸੀਗਾ। ਇੱਕ ਮਹੀਨਾ 10 ਦਿਨ ਹੋਏ ਨੇ ਲਗਭਗ 11। 40 ਦਿਨ ਚ ਕੀ ਹੋ ਗਿਆ? ਕਾਰਨ ਕੀ, ਪਿਛਲੇ ਦਿਨਾਂ ਦੱਤਾ ਜੀ ਤੇ ਟੀਮ ਜਿਹੜੀ ਭਰਤ ਸਾਕਿਆ ਜੀ, ਤੁਸੀਂ ਸਾਰੇ ਮਿਲ ਕੇ ਗਏ ਸੀਗੇ ਐਸਡੀਐਮ ਕੋਲ, ਤੇ ਉਹਨਾਂ ਨੇ ਦੇਖਿਆ ਵੀ ਹੁਣ ਜਨਤਾ ਸੌਂਦੀ ਨਹੀਂ ਗੀ, ਜਾਗ ਚੁੱਕੀ ਹੈ। ਜਦ ਤੱਕ ਡਰ ਨਹੀਂ ਦਿਖਾਓਗੇ, ਜਦ ਤੱਕ ਕੰਮ ਨਹੀਂ ਕਰਦੇਗੀ।
ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਮੈਂ ਹੁਣ ਬੇਨਤੀ ਕਰੂੰਗਾ ਕਿ ਸਾਡੇ ਬਹੁਤ ਸਤਿਕਾਰਯੋਗ ਕ੍ਰਿਸ਼ਨ ਜੀ, ਕਿ ਉਹ ਲਾਈਟਾਂ ਬਾਰੇ ਤੇ ਰਿੱਧੀ ਸਿੱਧੀ ਬਾਰੇ ਥੋੜਾ ਜਿਹਾ ਸਾਨੂੰ ਸਾਰਿਆਂ ਨੂੰ ਜਾਗਰੂਕ ਕਰਨ।
ਦੇਖੋ ਜੀ, ਇਹ ਸਾਰੇ ਲੋਕਾਂ ਦੇ ਇੱਕ ਸੰਘਰਸ਼ ਸੀ। ਜ਼ਰੂਰੀ ਜਿਹੜੀ ਲਾਈਟਾਂ ਹੈਗੀਆਂ ਸੀ, ਆਲਮਗੜ੍ਹ ਚੌਕ ਤੋਂ ਲੈ ਕੇ ਮਹਾਤਮਾ ਬੁੱਧ ਚੌਕ ਤੱਕ ਨੇ, ਰਾਤ ਨੂੰ ਲੋਕਾਂ ਨੂੰ ਇੰਨੀ ਤਕਲੀਫ ਹੁੰਦੀ ਸੀ ਕਿ ਵਿਚਾਰੇ ਆਉਣ ਜਾਣ ਵਾਲਿਆਂ ਨੂੰ ਬੜੀ ਡੰਗਰ ਪਸ਼ੂ ਚੋਰੀ ਵਾਲਿਆਂ ਸਾਰਾ ਡਰ ਰਹਿੰਦਾ ਸੀ। ਸਾਰੇ ਲੋਕਾਂ ਨੇ, ਜਿਹੜੇ ਰਿੱਧੀ ਸਿੱਧੀ ਕਲੋਨੀ ਦੇ ਆ ਜਾਂ ਸਾਡੀ ਸੰਸਥਾ ਦੇ ਲੋਕ ਨੇ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇੱਕ ਬੇੜਾ ਚੁੱਕਿਆ ਵੀ ਇਹ ਕੰਮ ਤਾਂ ਬਹੁਤ ਜ਼ਰੂਰੀ ਹੈਗਾ, ਇਸ ਕੰਮ ਨੂੰ ਸਿਰੇ ਚਾੜ੍ਹੀਏ। ਤੇ ਬੜੇ ਸੰਘਰਸ਼ ਦੇ ਨਾਲ ਬਾਵਜੂਦ ਕੈਂਡਲ ਮਾਰਚ ਕੀਤਾ, ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤਾ, ਉਸ ਦੇ ਬਾਵਜੂਦ ਹੁਣ ਜਾ ਕੇ ਇਹ ਕੰਮ ਸਿਰੇ ਚੜ੍ਹਿਆ ਹੈਗਾ। ਮੈਂ ਸਾਰੇ ਲੋਕਾਂ ਦਾ ਬੜਾ ਧੰਨਵਾਦੀ ਹੈਗਾ ਜਿਹੜਾ ਇਹ ਸਭ ਕੰਮ ਸਿਰੇ ਚੜ੍ਹਿਆ।
ਤੇ ਮੈਂ ਆਪਣੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਸ ਦੇ ਨਾਲ ਇੱਕ ਛੋਟੀ ਜਿਹੀ ਸਮੱਸਿਆ ਦਾ ਮੈਂ ਇਹਨਾਂ ਨੂੰ, ਆਪਣੇ ਨਗਰ ਨਿਗਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸੜਕ ਤੇ ਜਿਹੜਾ ਸੀਵਰ ਪਾਇਆ ਹੈ, ਇਹਦਾ ਵੀ ਪਰਮਾਨੈਂਟ ਹੱਲ ਕੀਤਾ ਜਾਵੇ, ਜਿਹਦੇ ਨਾਲ ਜਿਹੜਾ ਸੜਕ ਤੇ ਪਾਣੀ ਭਰਿਆ ਹੈ, ਰੋਜ਼ ਹੀ ਆਪਾਂ ਦੇਖਦੇ ਹਾਂ, ਚੌਥੇ ਦਿਨ ਪਾਣੀ ਭਰਿਆ ਹੁੰਦਾ ਹੈ, ਉਹ ਨਾ ਭਰੇ, ਉਹਦੀ ਸਮੱਸਿਆ ਹੱਲ ਹੋ ਜੇ, ਇਹਦੇ ਲੰਘਣ ਟੱਪਣ ਵਾਲਿਆਂ ਨੂੰ
ਚੌਥੇ ਦਿਨ ਭਰਿਆ। ਚੰਗੀ ਤਰ੍ਹਾਂ ਟਿਕਾ ਕੇ ਸਫਾਈ ਹੋ ਜੇ, ਹੋਰ ਹੋ ਜੇ।
ਤੇ ਇਹੀ ਹੈ ਕਿ ਠੀਕ ਹੈ, ਬਾਕੀ ਇਹ ਲਾਈਟਾਂ ਵਾਲਾ ਕੰਮ ਹੋ ਗਿਆ, ਬਹੁਤ ਵਧੀਆ ਹੈ, ਨਗਰ ਨਿਗਮ ਦਾ ਧੰਨਵਾਦ। ਚਲੋ ਸਾਰੇ ਇੱਥੇ ਪਹੁੰਚੇ ਹੈ, ਸਾਰੇ ਆਪਣੇ ਇਸ ਇਸ ਮੂਵਮੈਂਟ ਨਾਲ ਜੁੜੇ ਸਾਰੇ, ਇਹਨਾਂ ਦਾ ਭਰਾਵਾਂ ਦਾ ਧੰਨਵਾਦ।
ਮੇਨ ਸੀਵਰਾਂ ਦੀ ਸਫਾਈ ਕਰਾ
ਹੁਣ ਬੇਨਤੀ ਕਰਾਂਗੇ BS Baldev uncle ਨੂੰ ਕਿ ਉਹ ਆਪਦੇ ਵਿਚਾਰ ਸਾਂਝੇ ਕਰਨ ਇਸ ਮਸਲੇ ਨੂੰ ਲੈ ਕੇ।
ਇੱਥੇ ਹਾਜ਼ਰ ਸਾਰੇ ਹੀ ਮਿਹਰਬਾਨੋ, ਅਸਲ ਦੇ ਵਿੱਚ ਤੁਹਾਨੂੰ ਸੰਘਰਸ਼ ਤਾਂ ਕਰਨਾ ਪਿਆ ਵੀ ਪਿਛਲੇ ਕੁਝ ਥੋੜ੍ਹੇ ਜਿਹੇ ਸਮੇਂ ਤੋਂ ਰਾਜਨੀਤੀ ਨੇ ਕਰਵਟ ਲੈ ਲਈ। ਅੱਗੇ ਜਿਹੜਾ ਨਗਰ ਨਿਗਮ ਦੇ ਜਾਂ ਮਿਊਨਿਸਪਲ ਕਮੇਟੀਆਂ ਦੇ ਮੈਂਬਰ ਹੁੰਦੇ ਸੀ, ਉਹ ਆਪਦੇ ਆਪ ਨੂੰ ਸੇਵਾਦਾਰ ਸਮਝਦੇ ਸੀ ਤੇ ਜਿਹੜਾ ਵੀ ਬੰਦਾ ਪ੍ਰਧਾਨ ਹੁੰਦਾ ਸੀ, ਉਹ ਵੀ ਆਪਦੇ ਆਪ ਨੂੰ ਸੇਵਾਦਾਰ ਸਮਝਦਾ ਸੀ ਤੇ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਉਹ ਮੁਹੱਲੇ ਦੀ ਸਮੱਸਿਆ ਨੂੰ ਸਮਝ ਕੇ ਕੰਮ ਕਰਾਉਣਾ ਚਾਹੁੰਦੇ ਸੀ। ਪਿਛਲੇ ਕੁਝ ਚਿਰ ਤੋਂ ਜ਼ਿਆਦਾਤਰ MC ਸਾਹਿਬਾਨ ਜਾਂ ਮਤਲਬ ਨਗਰ ਨਿਗਮ ਬਣ ਗਿਆ ਤੇ ਨਗਰ ਨਿਗਮ ਦੇ ਵਿੱਚ ਜਿਹੜੇ ਅਫੀਸਰ ਤੇ ਅਹੁਦੇਦਾਰ, ਮੇਅਰ, ਡਿਪਟੀ ਮੇਅਰ ਆ ਗਏ, ਉਹਨਾਂ ਸੱਜਣਾਂ ਨੇ ਇੱਕ ਫੈਸਲਾ ਕਰ ਲਿਆ ਵੀ ਜਿਹੜਾ ਵੀ ਬੰਦਾ ਸਾਡੇ ਖਿਲਾਫ ਮੂੰਹ ਚੋਂ ਕੋਈ ਮਾੜਾ ਜਿਹਾ ਵੀ ਬੋਲੂਗਾ, ਉਹਦਾ ਕੰਮ ਨਹੀਂ ਕਰਨਾ। ਇਹ ਇੱਕ ਕੜਵੀ ਸੱਚਾਈ ਹੈ, ਭਾਵੇਂ ਉਹਨਾਂ ਨੂੰ ਗੁੱਸਾ ਲੱਗੇ। ਅੱਧੇ ਕੰਮ ਇਸ ਕਰਕੇ ਨਹੀਂ ਹੁੰਦੇ। ਗੰਗਾਨਗਰ ਰੋਡ ਦੇ ਤੁਸੀਂ ਵਾਸੀ ਇਸ ਗੱਲ ਦੇ ਬਹੁਤ ਬਹੁਤ ਮਤਲਬ ਜਿਹੜਾ ਮੁਬਾਰਕਬਾਦ ਦੇ ਹੱਕਦਾਰ ਹੋ ਵੀ ਤੁਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਇਕੱਠੇ ਹੋ ਕੇ, ਸਮਾਜਿਕ ਸਮੱਸਿਆ ਸਮਝ ਕੇ ਇਸ ਸਮੱਸਿਆ ਨੂੰ ਛੇੜਿਆ ਤੇ ਇਹਦੇ ਵਾਸਤੇ ਤੁਸੀਂ ਸਾਡੇ ਲੀਗਲ ਐਡਵਾਈਜ਼ਰ ਨੂੰ, ਅਜੀਮ ਦੇਸ਼ ਪ੍ਰੇਮ ਲੀਗਲ ਐਡਵਾਈਜ਼ਰ ਦੱਤਾ ਜੀ ਨੂੰ ਵੀ ਤੁਸੀਂ ਨਾਲ ਮਿਲਾਇਆ ਤੇ ਸਮਾਜਿਕ ਤੌਰ ਤੇ ਤੁਸੀਂ ਇੱਥੇ ਕੈਂਡਲ ਮਾਰਚ ਕੱਢਿਆ। ਮੁਕਰਕਾ ਜੀ ਨੇ ਵੀ ਸਾਥ ਦਿੱਤਾ, ਇੱਥੋਂ ਦੇ ਸਾਰੀ ਜਨਤਾ ਨੇ ਸਾਥ ਦਿੱਤਾ ਤੇ ਦੇਰ ਸਵੇਰ, ਦੇਰ ਆਏ ਦਰੁਸਤ ਆਏ। 1.5 ਸਾਲ ਬਾਅਦ ਕਾਰਪੋਰੇਸ਼ਨ ਨੇ, ਨਗਰ ਨਿਗਮ ਨੇ ਮਜਬੂਰ ਹੋ ਕੇ ਇਹ ਲਾਈਟਾਂ ਦਾ ਕੰਮ ਸ਼ੁਰੂ ਕਰਵਾ ਦਿੱਤਾ। ਜਿਹੜੀ ਇਹ ਸੱਜਣ ਕਹਿ ਰਹੇ ਸੀ ਵੀ ਸੀਵਰੇਜ ਦੀ ਸਮੱਸਿਆ, ਉਹ ਸੱਜਣੋ ਤੁਹਾਡੇ ਕਹਿਣ ਨਾਲ ਜਾਂ ਇੱਕ ਵੀਡੀਓ ਪਾਉਣ ਨਾਲ ਨਹੀਂ ਹੋਣੀ। ਜਿਵੇਂ ਇਹ ਸਾਲ ਡੇਢ ਸਾਲ ਲੱਗੇ ਰਹੇ ਹੋ, ਲਾਈਟਾਂ ਲੱਗ ਗਈਆਂ। ਜੇ ਤੁਸੀਂ ਸਾਰੀ ਆਬਾਦੀ ਇਸ ਰੋਡ ਦੀ ਸਾਲ ਡੇਢ ਸਾਲ ਲੱਗੇ ਰਹੋਗੇ, ਬੇਧੜਕ ਹੋ ਕੇ, ਤਾਂ ਇਹ ਸਮੱਸਿਆ ਵੀ ਤੁਹਾਡੀ ਹੱਲ ਹੋ ਜਾਏਗੀ।
ਬਿਲਕੁਲ ਲੱਗਾਂਗੇ ਜੀ, ਬਸ ਹੁਣ
ਬਾਕੀ ਇਹ ਹੈ ਕਿ ਚਲੋ ਦੇਰ ਆਏ ਦਰੁਸਤ ਆਏ। DC madam ਇੱਥੋਂ ਜਿਹੜੇ ਬਦਲ ਗਏ, ਮੈਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਨੂੰ ਵੀ ਇਸ ਮਸਲੇ ਤੇ ਅਸੀਂ ਮਿਲ ਕੇ ਗੱਲ ਕੀਤੀ ਸੀ, ਉਹਨਾਂ ਨੇ ਵੀ ਥੋੜ੍ਹਾ ਸਹਿਯੋਗ ਦਿੱਤਾ ਸੀ। ਹੁਣ ਕੰਮ ਹੋ ਗਿਆ ਤਾਂ ਚਲੋ ਨਗਰ ਨਿਗਮ ਦੇ ਮੈਂਬਰ ਸਾਹਿਬਾਨ ਭਾਵੇਂ ਉਹਨਾਂ ਨੇ ਆਪਦਾ ਫਰਜ਼ ਨਹੀਂ ਨਿਭਾਇਆ, ਪਰ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡਾ ਜਿਹੜਾ ਸੰਗਠਨ ਹੈ, ਜਿਹਦੇ ਨਾਲ ਤੁਸੀਂ ਜੁੜੇ ਹੋ ਜਾਂ ਅਸੀਂ ਤੁਹਾਡੇ ਨਾਲ ਜੁੜੇ ਹਾਂ, ਸਾਡਾ ਮੁੱਦਾ ਰਾਜਨੀਤਿਕ ਨਹੀਂ।
ਰਾਜਨੀਤੀ ਤੋਂ ਉੱਤੇ ਉੱਠ ਕੇ, ਜਾਤੀ ਤੌਰ ਤੇ ਅਸੀਂ ਕਿਸੇ ਵੀ ਪਾਰਟੀ ਨਾਲ ਹੋਈਏ, ਰਾਜਨੀਤੀ ਤੋਂ ਉੱਤੇ ਉੱਠ ਕੇ ਸਾਡਾ ਮੁੱਦਾ ਵੀ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਸਮਾਜਿਕ ਤੌਰ ਤੇ ਲੋਕਾਂ ਨੂੰ ਤੰਗ ਕਰ ਰਹੀਆਂ, ਉਹਨਾਂ ਸਮੱਸਿਆਵਾਂ ਵਾਸਤੇ ਅਸੀਂ ਹਰ ਇੱਕ ਮੁਹੱਲੇ ਦਾ ਸਾਥ ਦੇਣ ਨੂੰ ਤਿਆਰ ਹਾਂ, ਹਰ ਇੱਕ ਗਲੀ ਦਾ ਸਾਥ ਦੇਣ ਨੂੰ ਤਿਆਰ ਹਾਂ, ਬਸ਼ਰਤੇ ਕਿ ਉਹਨਾਂ ਗਲੀਆਂ ਮੁਹੱਲਿਆਂ ਦੇ ਲੋਕ ਖੁਦ ਇਸ ਕੰਮ